ਧਿਆਨ ਦੇ ਨਾਲ ਦੇਖਿਓ ਇਸ ਵੀਡੀਓ ਨੂੰ, ਇਸ ਔਰਤ ਦੇ ਨਾਲ ਕੀ ਹੋ ਰਿਹਾ ਹੈ। ਇਹ ਔਰਤ ਤਾਂ ਬੜੇ ਆਰਾਮ ਦੇ ਨਾਲ ਮੋਟਰਸਾਈਕਲ ਤੇ ਪਰਿਵਾਰ ਦੇ ਨਾਲ ਬੈਠ ਕੇ ਆਪਣੇ ਘਰ ਨੂੰ ਚੱਲੀ ਸੀ, ਪਰ ਨਹੀਂ ਸੀ ਪਤਾ ਕਿ ਪਿੱਛੋਂ ਇੱਕ ਮੁੰਡਾ ਉਸ ਤੇ ਪੂਰੀ ਨਜ਼ਰ ਰੱਖੀ ਬੈਠਾ ਹੈ। ਦੇਖ ਸਕਦੇ ਹੋ ਕਿ ਜਿਵੇਂ ਇਹ ਔਰਤ ਮੋਟਰਸਾਈਕਲ ਤੇ ਬੈਠਣ ਲੱਗਦੀ ਹੈ ਕਿ ਬੰਦਾ ਇਸ ਦੇ ਗਲੇ ਤੇ ਝਪੱਟਾ ਮਾਰ ਜਾਂਦਾ ਹੈ। ਜੀ ਹਾਂ, ਲਗਾਤਾਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਜਿਹੜੀਆਂ ਸਾਡੇ ਸਾਹਮਣੇ ਆ ਰਹੀਆਂ ਨੇ ਤੇ ਇੱਕ ਹੋਰ ਘਟਨਾ ਜਿਹੜੀ ਹੈ ਹੈਰਾਨ ਪਰੇਸ਼ਾਨ ਕਰ ਰਹੀ ਹੈ। ਬੱਚੇ ਜਿਹੜੇ ਨੇ ਉਹ ਨਾਲ ਨੇ, ਮੋਟਰਸਾਈਕਲ ਤੇ ਬੈਠੇ ਹੋਏ ਨੇ। ਜਿਵੇਂ ਹੀ ਔਰਤ ਜਿਹੜੀ ਬੈਠਣ ਲੱਗਦੀ ਹੈ, ਉਸਦੇ ਗਲੇ ਦੀ ਚੈਨ ਜਿਹੜੀ ਇਸ ਵਿਅਕਤੀ ਦੇ ਦੁਆਰਾ ਖੋਹ ਲਈ ਜਾਂਦੀ ਹੈ ਤੇ ਉਸ ਤੋਂ ਬਾਅਦ ਦੇਖ ਲਓ ਕਿ ਕਿਵੇਂ ਸੜਕ ਦੇ ਵਿਚਕਾਰ ਹੰਗਾਮਾ ਹੋ ਜਾਂਦਾ ਹੈ। ਔਰਤ ਜਿਹੜੀ ਹੈ ਕਾਫੀ ਜ਼ਿਆਦਾ ਕੋਸ਼ਿਸ਼ ਕਰਦੀ ਹੈ ਕਿ ਉਸਦੀ ਚੈਨ ਕੋਈ ਨਾ ਕੋਈ ਜਾ ਕੇ ਵਾਪਸ ਲੈ ਆਵੇ। ਕੁਝ ਲੋਕ ਜਿਹੜੇ ਪਿੱਛਾ ਕਰਨ ਦੇ ਲਈ ਭੱਜਦੇ ਵੀ ਨੇ, ਪਰ ਨਹੀਂ ਹੱਥ ਆਂਦਾ ਕੁਝ ਵੀ। ਦੇਖ ਸਕਦੇ ਹੋ ਕਿ ਕਿਵੇਂ ਲੋਕ ਇਕੱਠੇ ਹੋ ਜਾਂਦੇ ਨੇ। ਦਰਅਸਲ ਹਰਿਆਣਾ ਦੇ ਸਿਰਸਾ ਦੀ ਇਹ ਪੂਰੀ ਵੀਡੀਓ ਹੈ, ਜਿੱਥੇ ਚੈਨ ਸਨੈਚਰ ਔਰਤ ਦੇ ਗਲੇ ਦੇ ਵਿੱਚੋਂ ਚੈਨ ਤੋੜ ਕੇ ਫਰਾਰ ਹੋ ਗਿਆ ਹੈ ਤੇ ਪਰ ਪਿੱਛਾ ਕੀਤਾ ਜਾਂਦਾ ਹੈ, ਚੈਨ ਲੈਣ ਦੀ ਵਾਪਸ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਕੋਈ ਵੀ ਫਾਇਦਾ ਨਹੀਂ ਹੁੰਦਾ। ਇਹ ਘਟਨਾਵਾਂ ਸਾਡੇ ਆਲੇ ਦੁਆਲੇ ਵੀ, ਸਾਡੇ ਨਾਲ ਵੀ ਕਾਫੀ ਵਾਰ ਵਾਪਰਦੀਆਂ ਨੇ, ਪਰ ਕੋਈ ਵੀ ਕਾਰਵਾਈ ਜਿਹੜੀ ਸਾਹਮਣੇ ਨਹੀਂ ਆ ਪਾਉਂਦੀ। ਇਸ ਵੀਡੀਓ ਨੂੰ ਧਿਆਨ ਦੇ ਨਾਲ ਦੇਖੋ, ਕੀ ਕਹਿਣਾ ਚਾਹੋਗੇ ਕਮੈਂਟ ਕਰਕੇ ਜ਼ਰੂਰ ਦੱਸਣਾ।